ਕਿਸਾਨੀ ਅੰਦੋਲਨ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। Delhi ਤੋਂ Punjab ਅਤੇ Chandigarh ਆਉਣ ਵਾਲੇ ਰਸਤੇ ਖੋਲ ਦਿੱਤੇ ਗਏ ਨੇ। ਸੜਕ ਤੋਂ ਵੱਡੇ ਵੱਡੇ ਪੱਥਰ ਤੇ ਬੈਰੀਕੇਡ ਚੁੱਕ ਦਿੱਤੇ ਗਏ ਨੇ। ਕਿਸਾਨਾਂ ਦੇ Delhi ਕੂਚ ਉਨੱਤੀ ਫਰਵਰੀ ਤੱਕ ਜਾਣ ਦੇ ਬਾਅਦ ਪ੍ਰਸ਼ਾਸਨ ਵੱਲੋਂ ਬੈਰੀਕੇਡਿੰਗ ਹਟਾਉਣੀ ਸ਼ੁਰੂ ਕਰ ਦਿੱਤੀ ਗਈ ਹੈ। Delhi ਅੰਮ੍ਰਿਤਸਰ ਨੈਸ਼ਨਲ ਹਾਈਵੇ ਚੁਤਾਲੀ ਖੋਲ ਦਿੱਤਾ ਗਿਆ ਹੈ। ਇਸ ਤਰ੍ਹਾਂ ਹੁਣ ਪੰਚਕੂਲਾ, Chandigarh, ਅੰਬਾਲਾ ਤੋਂ Delhi ਵੱਲ ਜਾਣ ਵਾਲੇ ਲੋਕ ਕੁਰੂਕਸ਼ੇਤਰ, ਕਰਨਾਲ ਤੋਂ Delhi ਜਾ ਸਕਦੇ ਨੇ ਤੇ Delhi, ਕਰਨਾਲ ਤੋਂ Chandigarh, ਪੰਚਕੂਲਾ ਜਾਣ ਵਾਲੇ ਲੋਕ ਕੁਰੂਕਸ਼ੇਤਰ, ਸ਼ਾਹਬਾਦ ਤੋਂ ਜਾ ਸਕਦੇ ਨੇ। ਇਸ ਤੋਂ ਪਹਿਲਾਂ ਪੁਲਿਸ ਫਤਿਹਾਬਾਦ ਵਿੱਚ ਵੀ Punjab ਬਾਰਡਰ ਨਾਲ ਲੱਗਦੀ ਰੋਡ ਤੋਂ ਬੈਰੀਕੇਡਿੰਗ ਹਟਾ ਚੁੱਕੀ ਹੈ। ਹਰਿਆਣਾ Delhi ਦੇ ਬਾਰਡਰ ਸਿੰਘੂ ਤੇ ਟਿੱਕਰੀ ਨੂੰ ਵੀ ਅਸਥਾਈ ਤੌਰ ਤੇ ਖੋਲ੍ਹਿਆ ਜਾ ਚੁੱਕਾ ਹੈ। ਦੱਸ ਦਈਏ ਕਿ ਕਿਸਾਨੀ ਮੋਰਚੇ ਕਰਕੇ ਰਸਤੇ ਬੰਦ ਕੀਤੇ ਗਏ ਸਨ। ਤੇਰਾਂ ਫਰਵਰੀ ਨੂੰ Delhi ਕੂਚ ਦਾ ਐਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਬੈਰੀਕੇਡ ਲਗਾਏ ਗਏ ਸਨ। ਲੋਕਾਂ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਦੇ ਮੱਦੇਨਜ਼ਰ ਪ੍ਰਸ਼ਾਸਨ ਵੱਲੋਂ ਇਹਨਾਂ ਬੈਰੀਕੇਡਾਂ ਨੂੰ ਹਟਾ ਦਿੱਤਾ ਗਿਆ ਹੈ। ਜ਼ਿਕਰਯੋਗ ਹੈ ਕਿ ਕਿਸਾਨ ਅੰਦੋਲਨ ਸ਼ੁਰੂ ਹੋਣ ਤੋਂ ਦੋ ਦਿਨ ਪਹਿਲਾਂ ਹੀ ਕੁਰੂਕਸ਼ੇਤਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ Punjab ਤੇ ਹਰਿਆਣਾ ਨਾਲ ਲੱਗਦੀ ਕੁਰੂਕਸ਼ੇਤਰ ਦੇ ਬਾਰਡਰ ਨੂੰ ਬੰਦ ਕਰ ਦਿੱਤਾ ਗਿਆ ਸੀ। ਇਸ ਦੇ ਨਾਲ ਹੀ ਰਾਸ਼ਟਰੀ ਰਾਜਮਾਰਗ ਚੁਤਾਲੀ ਤੇ ਸ਼ਾਹਬਾਦ ਕੋਲ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਭਾਰੀ ਬੈਰੀਕੇਡਿੰਗ ਕੀਤੀ ਗਈ ਸੀ, ਤਾਂ ਕਿ ਜੇਕਰ ਕਿਸਾਨ Punjab ਤੇ ਹਰਿਆਣਾ ਦੇ ਬਾਰਡਰ ਨੂੰ ਤੋੜ ਕੇ ਇਸ ਸਾਈਡ ਤੋਂ ਆਉਂਦੇ ਨੇ ਤਾਂ ਉਹਨਾਂ ਨੂੰ ਸ਼ਾਹਬਾਦ ਵਿੱਚ ਇੱਥੇ ਰੋਕਿਆ ਜਾਵੇ। ਪ੍ਰਸ਼ਾਸਨ ਵੱਲੋਂ ਅੱਜ ਰਾਸ਼ਟਰੀ ਰਾਜਮਾਰਗ ਚੁਤਾਲੀ ਤੇ ਸਰਵਿਸ ਲੇਨ ਤੇ ਕੀਤੀ ਗਈ ਬੈਰੀਕੇਡਿੰਗ ਨੂੰ ਖੋਲ ਦਿੱਤਾ ਗਿਆ ਹੈ।